ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੋ ਗਿਆ ਸਾਢੇ ਅੱਠ ਹੋ ਗਏ, ਬੱਚੇ ਗਏ ਸਕੂਲ ਤੇ ਬੱਚਿਆਂ ਨੂੰ ਤੋਰ ਕੇ ਬਸ ਮੈਂ ਵੀ ਹੁਣ ਕਿਚਨ 'ਚ ਚੱਲੀ ਸੀਗੀ। ਇਹ ਗਏ ਆ ਕੰਮ ਤੇ। ਰਾਤ ਸਾਨੂੰ ਲੇਟ ਹੀ ਹੋ ਗਿਆ ਸੀ ਆਉਂਦਿਆਂ ਨੂੰ, ਸਾਢੇ ਅੱਠ ਹੋ ਗਏ ਸੀਗੇ। ਤੇ ਫਿਰ ਆ ਸਮਾਨ ਇੱਦਾਂ ਹੀ ਲਿਆ ਕੇ ਰੱਖਤਾ ਸੀਗਾ, ਫਿਰ ਮੈਂ ਕੱਢਿਆ ਨੀਗਾ ਤੇ ਹੁਣ ਮੈਂ ਕੱਢਦੀ ਹਾਂ ਇਹ ਸਮਾਨ। ਤੇ ਆਹ ਤਾਂ ਮਿਰਚਾਂ ਲਿਆਂਦੀਆਂ ਇੰਡੀਅਨ ਸਟੋਰ ਤੋਂ, ਸ਼ੁਕਰ ਆ ਮਿਰਚਾਂ ਲਿਆਂਦੀਆਂ ਨਹੀਂ, ਮੈਂ ਬਹੁਤ ਔਖਾ ਸੀਗਾ, ਮੈਨੂੰ ਲਾਲ ਮਿਰਚਾਂ ਰਗੜ ਕੇ ਪਾਉਣੀਆਂ ਪੈਂਦੀਆਂ ਸੀਗੀਆਂ ਸਬਜ਼ੀ 'ਚ, ਦਾਲ ਸਬਜ਼ੀ 'ਚ, ਕਿਉਂਕਿ ਉਹ ਜਿਹੜੀ ਸੁੱਕੀ ਮਿਰਚ ਆ ਲਾਲ ਪੀਸੀ ਹੋਈ, ਉਹ ਨਹੀਂ ਅਸੀਂ ਪਾਉਂਦੇ। ਸ਼ੁਰੂ ਤੋਂ ਹੀ ਅਸੀਂ ਹਰੀਆਂ ਮਿਰਚਾਂ ਹੀ ਪਾਉਂਦੇ ਹਾਂ। ਮੇਰੇ ਪੇਕੇ ਵਾਲੇ ਵੀ ਸ਼ੁਰੂ ਤੋਂ ਹੀ ਹਰੀਆਂ ਮਿਰਚਾਂ ਹੀ ਪਾਉਂਦੇ ਆ, ਜਾਂ ਉਹ ਲਾਲ ਜਿਹੜੀਆਂ ਸੁੱਕੀਆਂ ਹੁੰਦੀਆਂ ਉਹ ਰਗੜ ਕੇ ਪਾਉਂਦੇ ਆ, ਜਿਹੜੀ ਪੀਠੀ ਮਿਰਚ ਉਹ ਨਹੀਂ ਪਾਉਂਦੇ ਗੇ। ਅਤੇ ਆਹ ਬੱਚਿਆਂ ਦਾ ਲੈ ਕੇ ਆਂਦਾ ਸੀ ਮੈਗੀ, ਵੱਡੇ ਪੈਕਟ ਨਹੀਂ ਮਿਲੇ, ਹੁਣ ਛੋਟੇ ਪੈਕਟ ਹੀ ਮਿਲਦੇ ਆ ਮੈਗੀ ਦੇ। ਆਹ ਬੂੰਦੀ ਆ, ਭੁਜੀਆ ਆ, ਗੁੜ ਆ, ਪਕੌੜੀਆਂ ਮੈਨੂੰ ਲੱਗਦਾ। ਤੇ ਆਹ ਇੱਧਰ ਫਰੂਟ ਵੀ ਉਵੇਂ ਪਿਆ, ਇਹ ਵੀ ਨਹੀਂ ਕੱਢਣ ਦਾ ਟਾਈਮ ਲੱਗਾ ਗਾ। ਮੌਸਮੀਆਂ ਇਸ ਪੈਕਟ ਦੇ ਵਿੱਚ ਹੀ ਪਈਆਂ ਵਾ। ਤੇ ਆਹ ਉੱਧਰੋਂ ਕੁਰਤਾ ਬੀਬੀ ਨੇ ਸਾਨੂੰ ਦਿੱਤਾ ਸੀ ਪ੍ਰਸ਼ਾਦ, ਇਹ ਵੀ ਨਹੀਂ ਰਾਤ ਮੈਂ ਕੱਢੇ ਵਾ, ਕੇਲੇ ਖਰਾਬ ਹੀ ਹੋ ਗਏ ਹੋਣੇ। ਰਾਤ ਆਏ ਨਾ, ਕੱਲ੍ਹ ਗਏ ਸੀਗੇ ਢਾਈ ਤਿੰਨ ਵਜੇ ਦੇ ਗਏ ਸੀਗੇ ਤੇ ਬਸ ਉੱਥੇ ਥੱਕ ਹੋ ਗਿਆ, ਬੈਠੇ ਬੈਠੇ ਥੱਕ ਗਏ ਤੇ ਰਾਤ ਆ ਕੇ ਬਸ ਰੋਟੀ ਬਣਾ ਕੇ ਖਾ ਕੇ ਤੇ ਪੈ ਗਏ। ਮੈਂ ਕਿਹਾ ਚਲੋ ਹੁਣ ਮੈਂ ਸੁਬਾਹ ਹੀ ਵੇਖੂੰਗੀ ਕੀ ਕੀ ਸਮਾਨ ਲਿਆਂਦਾ ਤੇ ਕਿਵੇਂ ਕੱਢਣਾ ਵਾ। ਹੁਣ ਮੈਂ ਬਸ ਕੱਢਦੀ ਹਾਂ ਕੁਛ ਮਿਰਚਾਂ ਜਿਹੜੀਆਂ ਇਹ ਮੈਂ ਡੀਚ ਲਾ ਦੂੰਗੀ ਤੇ ਕੁਛ ਥੱਲੇ ਲਾ ਦੂੰਗੀ ਫਰਿੱਜ 'ਤੇ, ਕੁਛ ਦੇ ਆਪਾਂ ਵੇਖਦੀ ਹਾਂ ਮੈਂ ਸੋਹਣੀਆਂ ਵਿੱਚ ਮੋਟੀਆਂ ਮੋਟੀਆਂ ਅਚਾਰ ਪਾ ਲੂੰਗੀ, ਕਿਉਂਕਿ ਬਸ ਆਹੀ ਆ ਲਾਸਟ ਵਾਰੀ ਅਸੀਂ ਐਤਕੀ ਲੈ ਕੇ ਆਂਦੀ ਆ ਮਿਰਚ ਮੁੱਲ ਦੀ ਹਰੀ, ਤੇ ਨਹੀਂ ਤਾਂ ਆਪਦੇ ਘਰ ਦੀਆਂ ਹੀ ਹੁੰਦੀਆਂ, ਸਟੋਰ ਕੀਤੀਆਂ ਹੁੰਦੀਆਂ ਵਾ, ਉਦੋਂ ਨਵੀਆਂ ਲੱਗ ਜਾਂਦੀਆਂ। ਬਸ ਹੁਣ ਵੀ ਨਵੀਆਂ ਲੱਗ ਗਈਆਂ ਤੇ ਹੁਣ ਬਸ ਪੰਦਰਾਂ ਵੀਹਾਂ ਦਿਨਾਂ ਤੱਕ ਲੈਣ ਲੱਗ ਜੂਗੀ ਸਬਜ਼ੀ। ਮਿਰਚਾਂ ਤੇ ਚੱਪਣ ਕੱਦੂ, ਚੱਪਣ ਕੱਦੂ ਹੀ ਕਹਿੰਦੇ ਸੀਗੇ ਉੱਗ ਰਿਹਾ ਏ, ਤੇ ਚੱਪਣ ਕੱਦੂ ਜਲਦੀ ਲੈਣ ਲੱਗ ਜਾਂਦੇ ਆ। ਬਸ ਹੁਣ ਮੈਂ ਸਾਰਾ ਸਮਾਨ ਸੰਭਾਲਦੀ ਹਾਂ। ਤੇ ਇੱਧਰ ਮੈਂ ਬਣਾਉਂਗੀ ਅੱਜ ਸ਼ਿਮਲਾ ਮਿਰਚਾਂ, ਕੱਲ੍ਹ ਲੈ ਕੇ ਆਈ ਸੀ ਮਾਰਕੀਟ ਚੋਂ, ਫਰਿੱਜ 'ਚ ਲਾਤੀਆਂ ਸੀ ਇਹ ਤਾਂ, ਹੁਣ ਮੈਂ ਕੱਢੀਆਂ ਵਾ ਤੇ ਇਹਦੇ ਵਿੱਚ ਆਲੂ ਪਾ ਕੇ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਂਗੀ। ਹੁਣ ਮਠਿਆਈ ਲਿਆਂਦੀ ਸੀ, ਇਹ ਤਾਂ ਰਾਤ ਉਦੋਂ ਹੀ ਰੱਖਤੀ ਸੀਗੀ ਫਰਿੱਜ 'ਚ। ਇੱਕ ਰਸਗੁੱਲਿਆਂ ਦਾ ਡੱਬਾ ਸੀ, ਦੋ ਲੱਡੂਆਂ ਦਾ ਸੀ, ਇੱਕ ਬਰਫੀ ਦਾ।
ਹਾਂ, ਕਰਦੀ ਹੁਣ ਮੈਂ ਡਸਟਿੰਗ। ਆ ਦੇਖੋ, ਖਲਾਰਾ ਉਵੇਂ ਖਿਲਰਿਆ ਪਿਆ। ਕੱਲ੍ਹ ਅਸੀਂ ਉੱਧਰ ਚਲੇ ਗਏ, ਫਿਰ ਸ਼ਾਮ ਨੂੰ ਟਾਈਮ ਨਹੀਂ ਲੱਗਾ, ਅਤੇ ਹੁਣ ਮਹਿਕ ਵੀ ਸੁਬਾਹ ਜਲਦੀ ਜਲਦੀ ਸਕੂਲ ਚਲੀ ਗਈ, ਨਹੀਂ ਤਾਂ ਉਹ ਕਰ ਦਿੰਦੀ ਹੁੰਦੀ ਹੈ ਡਸਟਿੰਗ, ਅਤੇ ਹੁਣ ਮੈਂ ਕਿਹਾ ਚਲੋ ਮੈਂ ਕਰਦੀ ਹਾਂ। ਹੁਣ ਆ ਮੈਂ ਦੋ ਤਵੇ ਰੱਖ ਕੇ ਜੀ ਲਾਉਂਦੀ ਹਾਂ ਰੋਟੀ, ਕਿਉਂਕਿ ਮੈਂ ਲੇਟ ਹੋ ਗਈ ਅੱਜ, ਮੇਰੇ ਕੋਲ ਟਾਈਮ ਹੈ ਨਹੀਂ ਗਾ ਇੰਨਾ, ਕੰਮ 'ਤੇ ਜਾਣ ਦਾ ਟਾਈਮ ਹੋਇਆ ਪਿਆ। ਮੈਂ ਕਿਹਾ ਜਲਦੀ ਜਲਦੀ ਚਲੋ ਰੋਟੀ ਬਣਾ ਦਾਂ। ਹਾਂਜੀ, ਹੁਣ ਮੈਂ ਫ੍ਰੀ ਹੋ ਕੇ ਆਈ ਸੀਗੀ, ਰੋਟੀ ਖਾ ਕੇ, ਨਹਾ ਕੇ, ਅਤੇ ਹੁਣ ਲੱਗੀ ਸੀ ਮੈਂ ਚਾਹ ਪੀਣ। ਅਤੇ ਨਹਾ ਤਾਂ ਮੈਂ ਸੁਬਾਹ ਵੀ ਲੈਂਦੀ ਹੁੰਦੀ ਹਾਂ ਇੱਕ ਵਾਰੀ ਛੇ ਵਜੇ, ਫਿਰ ਪਾਠ ਕਰ ਕਰਦੀ ਹਾਂ, ਉਦੋਂ ਨਹਾ ਕੇ ਪਾਠ ਕਰਦੀ ਹਾਂ ਸੁਬਾਹ ਛੇ ਵਜੇ, ਅਤੇ ਫਿਰ ਜਦੋਂ ਕੰਮ ਕੁੰਮ ਕਰਕੇ ਫ੍ਰੀ ਹੁੰਦੀ ਹਾਂ ਦਸ ਕੁ ਵਜੇ ਨੂੰ, ਅਤੇ ਫਿਰ ਨਹਾ ਕੇ ਅਤੇ ਫਿਰ ਮੈਂ ਰੋਟੀ ਖਾਂਦੀ ਹੁੰਦੀ ਹਾਂ। ਅਤੇ ਹੁਣ ਰੋਟੀ ਖਾ ਕੇ ਅਤੇ ਨਾਲ ਹੀ ਮੈਂ ਚਾਹ ਲਈ ਸੀ, ਚਾਹ ਪੀਣ ਲੱਗੀ ਸੀ। ਅਤੇ ਨਾਲੇ ਕੱਲ੍ਹ ਗਏ ਸੀਗੇ ਪਾਰਲਰ 'ਚ, ਅਤੇ ਮੈਂ ਆਹ ਲੱਗੀ ਸੀ ਆਪਦੀ ਚੈਨ 'ਤੇ ਇਹ ਬਰੈਸਲੇਟ ਪਾਉਣ, ਅਤੇ ਕਿਉਂਕਿ ਕੱਲ੍ਹ ਫੇਸ਼ੀਅਲ ਕੀਤਾ ਸੀਗਾ ਅਤੇ ਵੈਕਸ ਵਗੈਰਾ ਕੀਤੀ ਸੀਗੀ, ਅਤੇ ਉਦੋਂ ਉਤਾਰੀ ਸੀਗੀ, ਅਤੇ ਫਿਰ ਮੈਨੂੰ ਯਾਦ ਆਇਆ, ਮੇਰੇ ਮਾਇੰਡ 'ਚ ਆਇਆ, ਮੈਂ ਕਿਹਾ ਵੀ ਤੁਹਾਡੇ ਨਾਲ ਚਲੋ ਇੱਕ ਗੱਲ ਸ਼ੇਅਰ ਕਰਦੀ ਹਾਂ, ਅਤੇ ਮੈਂ ਕੀਤੀ ਨਹੀਂ ਸੀਗੀ। ਉਹ ਤਾਂ ਸਾਨੂੰ ਇੰਡੀਆ ਤੋਂ ਵੀ ਆਇਆਂ ਨੂੰ ਦੋ ਮਹੀਨੇ ਤੋਂ ਉੱਪਰ ਹੀ ਹੋ ਗਏ, ਅਤੇ ਬਸ ਟਾਈਮ ਨਹੀਂ ਲੱਗਾ ਗਾ, ਅਤੇ ਨਾ ਹੀ ਵੀ ਕਿਉਂਕਿ ਜਦੋਂ ਵੀ ਮੈਂ ਬਲੋਗਿੰਗ ਕਰਦੀ ਹਾਂ, ਵੀਡੀਓ ਬਣਾਉਂਦੀ ਹਾਂ, ਜਲਦੀ ਜਲਦੀ 'ਚ ਹੁੰਦੀ ਹਾਂ, ਦਿਮਾਗ 'ਚ ਨਹੀਂ ਆਉਂਦਾ ਗਾ। ਅਤੇ ਅੱਜ ਜਦੋਂ ਵੀ ਚਲੋ ਜੇ ਆਪਾਂ ਕਿਸੇ ਟੋਪਿਕ 'ਤੇ ਉਦੋਂ ਹੀ ਆਪਣੇ ਦਿਮਾਗ 'ਚ ਗੱਲ ਹੁੰਦੀ ਹੈ, ਜਿਵੇਂ ਅੱਜ ਕਿ ਮੈਂ ਚੈਨ ਪਾਉਣ ਲੱਗੀ ਸੀਗੀ, ਉਦੋਂ ਹੀ ਮੇਰੇ ਦਿਮਾਗ 'ਚ ਇਹ ਗੱਲ ਆਈ, ਮੈਂ ਕਿਹਾ ਚਲੋ ਸ਼ੇਅਰ ਕਰਦੇ ਹਾਂ, ਕਿਉਂਕਿ ਇਹ ਬਹੁਤ ਜ਼ਰੂਰੀ ਵੀ ਆ। ਅਤੇ ਇਹਨਾਂ ਨੇ ਤਾਂ ਇੱਕ ਵੀਡੀਓ 'ਚ ਸ਼ੇਅਰ ਕੀਤਾ ਸੀਗਾ, ਅਤੇ ਬਸ ਮੇਰਾ ਨਹੀਂ ਟਾਈਮ ਲੱਗਾ ਗਾ, ਅਤੇ ਮੈਂ ਕਿਹਾ ਚਲੋ ਆਪਾਂ ਕਰਦੇ ਹਾਂ ਵੀ ਜਦੋਂ ਵੀ ਹੁਣ ਆਪਾਂ ਇਹ ਵੈਸੇ ਇੰਡੀਆ ਵਾਲਿਆਂ ਰਹਿੰਦਿਆਂ ਵਾਸਤੇ ਵੀ ਇਹ ਗੱਲ ਬਹੁਤ ਜ਼ਰੂਰੀ ਹੈ, ਜਿਹੜੀਆਂ ਮੇਰੇ ਭੈਣਾਂ ਉੱਥੇ ਰਹਿੰਦੀਆਂ ਅਤੇ ਜਾਂ ਜਿਹੜੇ ਇੱਥੇ ਆਪਾਂ ਫੋਰਨ 'ਚੋਂ ਕਿਤੇ ਫੰਕਸ਼ਨ ਵਗੈਰਾ 'ਤੇ ਜਾਂਦੇ ਹਾਂ ਜਾਂ ਵੈਸੇ ਆਪਾਂ ਇੰਡੀਆ 'ਚ ਜਾਂਦੇ, ਉਹਨਾਂ ਲਈ ਵੀ ਜ਼ਰੂਰੀ ਆ। ਕਿਉਂਕਿ ਵੀ ਹੋਇਆ ਇੱਦਾਂ, ਜਦੋਂ ਵੀ ਹੁਣ ਤੁਹਾਨੂੰ ਪਤਾ ਹੀ ਆ, ਇੰਡੀਆ ਅਸੀਂ ਮੈਰਿਜ 'ਤੇ ਗਏ ਸੀਗੇ, ਮੇਰੀ ਨਣਦ ਦੀ ਬੇਟੀ ਦੀ ਮੈਰਿਜ ਸੀਗੀ, ਅਤੇ ਉਸੇ ਤਰ੍ਹਾਂ ਵੀ ਮੈਂ, ਮੇਰੇ ਬੇਟੀ ਅਤੇ ਮਹਿਕ ਅਤੇ ਮੇਰੀ ਨਣਦ ਦੀ ਬੇਟੀ ਦੋਨੋਂ ਇੱਕੋ ਹੀ ਪਾਰਲਰ 'ਚੋਂ ਤਿਆਰ ਹੋਈਆਂ ਸੀਗੀਆਂ। ਅਤੇ ਪਹਿਲਾਂ ਸੁਬਾਹ ਜਦੋਂ ਇਹ ਤਿਆਰ ਹੋਈਆਂ ਨੰਦਾਂ ਵਾਸਤੇ, ਆਨੰਦ ਕਾਰਜ ਵਾਸਤੇ ਹੁਣ ਸੂਟ ਪਾਉਂਦੇ ਆ ਨਾ, ਪਹਿਲਾਂ ਉੱਥੋਂ ਜਾ ਕੇ ਇਹ ਤਿਆਰ ਹੋ ਕੇ ਆਈਆਂ, ਅਤੇ ਬਾਅਦ 'ਚ ਫਿਰ ਇਹਨਾਂ ਨੇ ਚੇਂਜ ਕਰਨਾ ਸੀਗਾ, ਫਿਰ ਇਹ ਗਈਆਂ ਉਸੇ ਪਾਰਲਰ 'ਚ, ਫਿਰ ਗਈਆਂ, ਮੋਗੇ ਦਾ ਪਾਰਲਰ ਆ। ਵੀ ਚਲੋ ਹੁਣ ਆਪਾਂ ਨਾਂ ਤਾਂ ਲੈਂਦੇ ਨਹੀਂ ਗੇ, ਕਿਉਂਕਿ ਇਹਨਾਂ ਨੇ ਤਾਂ ਚਲੋ ਲੈ ਤਾ ਸੀ ਆਪਦੀ ਵੀਡੀਓ 'ਚ ਨਾਂ, ਅਤੇ ਮੈਂ ਕਿਹਾ ਚਲੋ ਕੀ ਲੈਣਾ, ਕਿਉਂਕਿ ਵੀ ਭਾ ਉਹਨਾਂ ਦਾ ਵੀ ਚਲੋ ਕੀ ਕਸੂਰ ਹੁੰਦਾ ਨਾ, ਸਟਾਫ ਵਾਲਿਆਂ ਦੀ ਜੋ ਗਲਤੀ ਹੁੰਦੀ ਆ, ਅਤੇ ਉਹਨਾਂ ਦਾ ਚਲੋ ਵਿਚਾਰਿਆਂ ਨੇ ਆਪਾਂ ਆਪਦਾ ਕੰਮ ਚਲਾਇਆ ਵਾ ਹੈ ਨਾ, ਵੀ ਕਿਸੇ ਦਾ ਵੀ, ਅਤੇ ਆਪਾਂ ਉਹਨਾਂ ਨੂੰ ਚਲੋ ਕਿਉਂ ਕਹਿਣਾ ਵੀ ਕਿਉਂ ਕੰਮ ਖਰਾਬ ਕਰਨਾ। ਅਤੇ ਵੈਸੇ ਆਪਾਂ ਤੁਹਾਨੂੰ ਇਹ ਗੱਲ ਕਰ ਦਾ ਤਾਂ ਦੱਸਦੇ ਹਾਂ ਵੀ ਤਾਂ ਕਿ ਤੁਸੀਂ ਵੀ ਅਗਾਂਹ ਵਾਸਤੇ ਵੀ ਆਪਦਾ ਧਿਆਨ ਰੱਖੋ।
ਅਤੇ ਜਦੋਂ ਇਹ ਗਈਆਂ ਤਿਆਰ ਹੋਣ, ਅਤੇ ਮੇਰੀ ਬੇਟੀ ਪਹਿਲਾਂ ਸੁਬਾਹ ਤਾਂ ਚਲੋ ਤਿਆਰ ਹੋ ਕੇ ਆ ਗਈ, ਜਦੋਂ ਇਹ ਦੂਹਰੀ ਵਾਰ ਫੇਰ ਗਈਆਂ ਉਸੇ ਪਾਰਲਰ 'ਚ ਤਿਆਰ ਹੋਣ, ਅਤੇ ਉਹਨਾਂ ਨੇ ਕੀ ਕੀਤਾ ਵੀ ਮੇਰੀ ਬੇਟੀ ਤੋਂ ਪੁੱਛਿਆ ਉਹਨਾਂ ਨੇ ਵੀ ਆਹ ਤੇਰੀ ਜਿਹੜੀ ਚੈਨ ਆ ਹੈ ਨਾ ਗੋਲਡ ਦੀ ਪਾਈ ਹੋਈ ਸੀ ਵੀ ਇਹ ਉਤਾਰ ਦੇਈਏ? ਅਤੇ ਉਹ ਕਹਿੰਦੇ ਵੀ ਨਹੀਂ, ਮੈਂ ਅੱਜ ਤੱਕ ਵੀ ਮੈਨੂੰ ਕਾਫੀ ਸੱਤ ਅੱਠ ਸਾਲ ਹੀ ਹੋ ਗਏ ਸੀ ਜਦੋਂ ਦੇ ਅਸੀਂ ਇੰਡੀਆ ਤੋਂ ਆਏ ਸੀ, ਉਦੋਂ ਦੀ ਉਹਦੇ ਪਾਈ ਹੋਈ ਸੀਗੀ। ਅਤੇ ਉਹ ਕਹਿੰਦੇ ਵੀ ਮੈਂ ਕਦੇ ਨਹੀਂ ਵੀ ਮਤਲਬ ਇਹ ਚੈਨ ਉਤਾਰੀ ਗੀ ਆਪਦੀ। ਅਤੇ ਉਹ ਕਹਿੰਦੀ ਨਹੀਂ ਵੀ ਮਤਲਬ ਵਧੀਆ ਨਹੀਂ ਲੱਗਣੀ ਗੀ ਵੀ ਜਿਹੜਾ ਤੇਰੇ ਨੈਕਲਸ ਪਾਉਂਦੇ ਹਾਂ ਅਸੀਂ ਉਹਦੇ ਨਾਲ। ਅਤੇ ਉਹ ਕਹਿੰਦੀ ਚਲੋ ਠੀਕ ਆ ਨਾ, ਬੱਚੀ ਸੀ, ਉਹਨੇ ਕਿਹਾ ਉਤਾਰ ਦਿਓ। ਕਹਿੰਦੇ ਉਤਾਰ ਕੇ ਤੇਰੀ ਦਾਦੀ ਨੂੰ ਫੜਾ ਦਿੰਦੇ। ਉਹ ਕਹਿੰਦੀ ਠੀਕ ਆ। ਅਤੇ ਜਦੋਂ ਅਸੀਂ ਮੈਂ ਉਹੀ ਤਿਆਰ ਹੋ ਕੇ ਆਈ ਹਾਂ ਪੈਲਸ 'ਚ, ਮੈਂ ਵੇਖਿਆ ਨਾ ਵੀ ਚੈਨ ਨਹੀਂ ਪਾਈ, ਅਤੇ ਮੈਂ ਪੁੱਛਿਆ, ਮੈਂ ਕਿਹਾ ਮੈਂ ਕਿ ਤੇਰੀ ਚੈਨ ਕਿੱਥੇ ਆ? ਅਤੇ ਕਹਿੰਦੀ ਵੀ ਉਹਨਾਂ ਨੇ ਵੀ ਬੀਬੀ ਨੂੰ ਫੜਾਤੀ, ਉਹ ਕਹਿੰਦੇ ਵੀ ਚੱਲ ਤੇਰੀ ਦਾਦੀ ਨੂੰ ਫੜਾਤੀ। ਮੈਂ ਕਿਹਾ ਚਲੋ ਠੀਕ ਆ, ਮੰਮੀ ਕੋਲ ਹੋਊਗੀ ਹੈ ਨਾ। ਅਤੇ ਸੁਬਾਹ ਜਦੋਂ ਅਸੀਂ ਆਉਣਾ ਸੀਗਾ ਅਤੇ ਮੈਂ ਕਿਹਾ ਮੰਮੀ ਮੈਂ ਕਦੀ ਚੈਨ ਚੱਲ ਮੈਂ ਪਾ ਦਿੰਦੀ ਹਾਂ ਵੀ ਆਪਦੇ ਹੱਥਾਂ ਨਾਲ ਹੈ ਨਾ, ਬੱਚੇ ਤੋਂ ਕਈ ਵਾਰ ਨਹੀਂ ਪੈਂਦੀ ਗੀ। ਅਤੇ ਮੰਮੀ ਕਹਿੰਦੀ ਵੀ ਮੈਨੂੰ ਤਾਂ ਫੜਾਈ ਨਹੀਂ ਉਹਨਾਂ ਨੇ ਚੈਨ। ਅਤੇ ਮੈਂ ਕਿਹਾ ਮੰਮੀ ਵੀ ਮੈਂ ਕਿ ਕਹਿੰਦੀ ਵੀ ਉਦੋਂ ਮਹਿਕ ਵੀ ਆ ਗਈ ਸੁਣ ਕੇ, ਮੈਂ ਕਿਹਾ ਕਹਿੰਦੀ ਦੂਜਾ ਉਹ ਕਹਿੰਦੇ ਤੇਰੀ ਦਾਦੀ ਨੂੰ ਫੜਾ ਦਿੰਦੇ ਹਾਂ। ਅਤੇ ਮੈਂ ਕਿਹਾ ਮੈਂ ਕਿਹਾ ਤੂੰ ਵੇਖਿਆ ਉਹਨਾਂ ਨੂੰ ਫੜਾਉਂਦਿਆਂ ਨੂੰ? ਕਹਿੰਦੇ ਨਹੀਂ ਮੰਮਾ, ਮੇਰਾ ਤਾਂ ਫੇਸ ਇੱਧਰ ਨੂੰ ਸੀਗਾ ਵੀ ਚੇਅਰ 'ਤੇ ਇੱਧਰ ਮੰਮਾ ਦਾਦੀ ਪਿਛਲੇ ਪਾਸੇ ਬੈਠੇ ਸੀਗੇ, ਅਤੇ ਵੀ ਉਹ ਕਹਿੰਦੇ ਅਸੀਂ ਫੜਾ ਦਿੰਦੇ ਹਾਂ। ਅਤੇ ਕਹਿੰਦੀ ਪਤਾ ਨਹੀਂ ਉਹਨਾਂ ਨੇ ਫੜਾਈ ਕਿ ਨਹੀਂ ਵੀ, ਵੈਸੇ ਉਹਨਾਂ ਨੇ ਮੈਨੂੰ ਆਖਿਆ ਵੀ ਅਸੀਂ ਫੜਾ ਦਿੰਦੇ ਹਾਂ। ਜੇ ਤਾਂ ਉਹ ਇਕੱਲੀ ਚੈਨ ਹੁੰਦੀ ਹੈ ਨਾ, ਫਿਰ ਤਾਂ ਚਲੋ ਆਪਾਂ ਮੰਨ ਲੈਂਦੇ ਵੀ ਜਾਂ ਕਿਤੇ ਫੜਾਉਣ 'ਚ ਅਤੇ ਜਾਂ ਕਿਤੇ ਵੀ ਫੜਨ 'ਚ ਅਤੇ ਜਾਂ ਕਿਤੇ ਵੀ ਪਾਉਣ ਪੂਣ 'ਚ ਵੀ ਡਿੱਗ ਪਈ ਹੋਊਗੀ, ਵੀ ਚਲੋ ਚੈਨ ਬਰੀਕ ਸੀਗੀ ਅਤੇ ਉਹ ਤਾਂ ਹੈ ਸੀਗੀ ਉਹ ਸਵਾ ਤੋਲੇ ਦੀ, ਅਤੇ ਪਰ ਫਿਰ ਵੀ ਚਲੋ ਹੈ ਨਾ ਡੇਢ ਕੁ ਤੋਲੇ ਦੇ ਨੇੜੇ ਸੀਗੀ। ਅਤੇ ਫਿਰ ਜਦੋਂ ਉਹ ਬ ਨਾਲ ਨਾ ਉਹਦੇ ਕਾਂਟੇ ਸੀਗੇ ਮਹਿਕ ਦੇ ਏਡੇ ਏਡੇ, ਪਹਿਲਾਂ ਸੁਬਾਹ ਆਨੰਦ ਆਨੰਦ ਕਾਰਜ ਵੇਲੇ ਉਹਨੇ ਸੂਟ ਨਾਲ ਉਹ ਪਾਏ ਸੀਗੇ, ਉਹ ਤਾਂ ਵੈਸੇ ਹੈ ਤਾਂ ਉਹ ਦੂਜੇ ਸੀਗੇ, ਅਤੇ ਉਹ ਕਾਂਟੇ ਵੀ ਸੀ ਨਾਲ ਅਤੇ ਚੈਨ ਸੀ, ਦੋਨੇ ਚੀਜ਼ਾਂ ਉਹਨਾਂ ਨੇ ਉਤਾਰੀਆਂ, ਉਤਾਰ ਕੇ ਬੋਕਸ 'ਚ ਲਿਫਾਫੀ ਜਿਹੀ ਸੀਗੀ ਉਹਦੇ ਵਿੱਚ ਪਾਈਆਂ ਹੈ ਨਾ, ਪਾ ਕੇ ਅਤੇ ਉਹ ਕਹਿੰਦੇ ਅਸੀਂ ਫੜਾ ਦਿੰਦੇ ਹਾਂ, ਅਤੇ ਉਹ ਫੜਾਈ ਹੋਈ ਨਹੀਂ। ਜੇ ਤਾਂ ਚਲੋ ਕਾਂਟੇ ਵੀ ਹੁੰਦੇ ਤਾਂ ਆਪਾਂ ਮੰਨ ਲੈਣਾ ਸੀ ਵੀ ਉਹ ਇਕੱਲੀ ਚੈਨ ਵੀ ਕਿਤੇ ਡਿੱਗ ਡੁੱਗ ਪਈ ਹੋਣੀ ਆ। ਫਿਰ ਜਦੋਂ ਨਾਲ ਕਾਂਟੇ ਵੀ ਸੀ ਹੈ ਨਾ, ਉਹ ਦੋਨਾਂ ਚੀਜ਼ਾਂ 'ਤੇ ਕਿਸੇ ਸਟਾਫ ਵਾਲਿਆਂ ਦੀ ਬੇਈਮਾਨੀ ਹੋ ਗਈ। ਚਲੋ ਬਾਅਦ 'ਚ ਅਸੀਂ ਉਹਨਾਂ ਨੂੰ ਫੋਨ ਫਾਨ ਵੀ ਲਾਇਆ, ਉਹ ਕਹਿੰਦੇ ਵੀ ਸਾਨੂੰ ਨਹੀਂ ਵੀ ਪਤਾ ਗਾ ਵੀ ਤੁਸੀਂ ਆ ਜਾਓ, ਬੇਟੀ ਨੂੰ ਨਾਲ ਲਿਆਇਓ, ਦੱਸਿਓ ਵੀ ਕਿਹਨੇ ਤਿਆਰ ਕੀਤਾ ਵਾ, ਅਤੇ ਵੀ ਆਪਾਂ ਚਲੋ ਪੁੱਛ ਦਿੱਤ ਕਰ ਲਾਂਗੇ। ਅਸੀਂ ਆਖਿਆ ਠੀਕ ਆ। ਫਿਰ ਚਲੋ ਮੇਰੇ ਹਸਬੈਂਡ, ਮੇਰੇ ਇਹ ਮੈਂ ਇੱਕ ਨਾਲ ਗਈ, ਮੰਮੀ ਨਾਲ ਗਏ ਹੈ ਨਾ, ਅਤੇ ਵੀਰ ਜੀ ਹੁਣੀ ਸਾਰੇ ਨਾਲ ਗਏ, ਅਤੇ ਉੱਥੇ ਪੁੱਛਿਆ, ਉਹ ਕਹਿੰਦੇ ਵੀ ਉਹ ਮੈਂ ਕਿਹਾ ਕਹਿੰਦੇ ਵੀ ਉਹ ਕੁੜੀ ਤਾਂ ਅੱਜ ਹੈ ਹੀ ਨਹੀਂ ਜਿਹਨੇ ਮੈਨੂੰ ਤਿਆਰ ਕੀਤਾ ਸੀ, ਅਤੇ ਉਹ ਕਹਿੰਦੇ ਵੀ ਉਹ ਆਈ ਨਹੀਂ ਗੀ ਅੱਜ ਵੀ ਹੈ ਨਾ। ਪਤਾ ਤਾਂ ਚਲੋ ਆਪਾਂ ਨੂੰ ਫਿਰ ਉਦੋਂ ਹੀ ਹੋ ਗਿਆ ਸੀ ਨਾ ਸ਼ੱਕ। ਅਤੇ ਬਾਅਦ 'ਚ ਇਹ ਕਹਿੰਦੇ ਵੀ ਚਲੋ ਲਾਈਵ ਆਪਦਾ ਦਿਖਾਓ ਤੁਸੀਂ ਵੀ ਰਿਕੋਡਿੰਗ ਹੋਊਗੀ, ਤੁਹਾਡੇ ਕੈਮਰੇ ਲੱਗੇ ਆ। ਕਹਿੰਦੇ ਨਹੀਂ ਜੀ, ਸਾਡੇ ਰਿਕੋਡਿੰਗ ਨਹੀਂ ਹੁੰਦੀ, ਸਿਰਫ ਲਾਈਵ ਹੀ ਹੁੰਦਾ ਵੀ ਅਸੀਂ ਵੇਖਦੇ ਹਾਂ, ਉਹ ਉਸ ਟਾਈਮ ਹੀ ਵੇਖਦੇ ਹਾਂ ਕਿ ਬਾਅਦ 'ਚ ਰਿਕੋਡਿੰਗ ਨਹੀਂ ਹੁੰਦੀ ਹੈ ਨਾ। ਦੂਜਾ ਝੂਠ। ਫਿਰ ਬਾਅਦ 'ਚ ਜਦੋਂ ਇਹ ਕਹਿੰਦੇ ਵੀ ਕਹਿੰਦੇ ਨਹੀਂ ਚਲੋ ਕੋਈ ਨਾ, ਆਪਾਂ ਇੱਕ ਅੱਧ ਕੱਲ੍ਹ ਨੂੰ ਕੁੜੀ ਆ ਜੂਗੀ, ਇੱਕ ਅੱਧੇ ਦਿਨ ਤੱਕ ਪੁੱਛ ਕਰ ਲਾਂਗੇ ਅਤੇ ਫਿਰ ਦੱਸ ਦਾਂਗੇ ਆਪਾਂ ਨੂੰ। ਚਲੋ ਫਿਰ ਕੀ ਇਹਨਾਂ ਨੇ ਬਸ ਕਰਨਾ ਕੀ ਸੀ, ਪੁੱਛ ਦਿੱਤ ਕਰਕੇ ਅਤੇ ਮਾੜਾ ਮੋਟਾ ਫਿਰ ਕਹਿੰਦੇ ਨਹੀਂ ਜੀ, ਉਹ ਸਾਰਾ ਸਾਡਾ ਸਟਾਫ ਸਾਡਾ ਆਪਦਾ ਇੰਨੇ ਟਾਈਮ ਦਾ ਵਾ ਅਤੇ ਉਹ ਕਹਿੰਦੇ ਆ ਵੀ ਸਾਨੂੰ ਨਹੀਂ ਪਤਾ, ਅਸੀਂ ਤਾਂ ਫੜਾਤੀ ਸੀ, ਅਸੀਂ ਇੱਦਾਂ ਕੀਤਾ ਸੀ, ਹੈ ਨਾ। ਅਤੇ ਵੀ ਫਿਰ ਇੱਦਾਂ ਵੀ ਜੇ ਹੁਣ ਸਾਡੇ ਕੋਲ ਵੀ ਇੰਨਾ ਟਾਈਮ ਹੈ ਨਹੀਂ ਸੀਗਾ, ਸਾਡੇ ਚਾਰ ਪੰਜ ਦਿਨ ਹੀ ਰਹਿੰਦੇ ਸੀ, ਉਹ ਵੀ ਗੱਲ ਦਾ ਉਹਨਾਂ ਨੂੰ ਪਤਾ ਸੀ, ਕਿਉਂਕਿ ਜਿਸ ਦਿਨ ਇਹ ਗਏ ਸੀ ਇਹਨਾਂ ਨੇ ਕਹਿ ਤਾ ਸੀਗਾ ਵੀ ਅਸੀਂ ਜਾਣਾ ਵਾ ਇੰਨੀ ਤਰੀਕ ਨੂੰ। ਅਤੇ ਜੇ ਹੁਣ ਅਸੀਂ ਜਾਂ ਪੁਲਿਸ ਦੀ ਕਾਰਵਾਈ ਕਰਾਉਂਦੇ ਜਾਂ ਇਹੋ ਜਿਹੇ ਚੱਕਰਾਂ 'ਚ ਪੈਂਦੇ ਹੈ ਨਾ, ਫਿਰ ਸਾਨੂੰ ਵੀ ਸੀਗਾ ਕਿਉਂਕਿ ਫਿਰ ਰੁਕਣਾ ਪੈਣਾ ਸੀ। ਹੁਣ ਮਹਿਕ ਵੀ ਹੁਣ ਦਸਾਂ, ਇਹਦੀ ਵੀ ਪੜ੍ਹਾਈ ਆਪਦੀ ਸੀ, ਹੁਣ ਦਸਾਂ ਕੁ ਵੀ ਦਸ ਦਿਨਾਂ ਦੀ ਖਾਤਰ ਹੀ ਇਹ ਤਾਂ ਮਸਾਂ ਹੀ ਗਈ ਸੀਗੀ, ਕਿਉਂਕਿ ਇਹਦਾ ਹੁਣ ਇਹ ਲਾਸਟ ਸਾਲ ਕਰਕੇ ਪੜ੍ਹਾਈ ਜ਼ਿਆਦਾ ਇਹਦੀ ਕਰਕੇ ਅਤੇ ਵੀ ਇਹ ਮੈਰਿਜ 'ਤੇ ਬਸ ਦਸਾਂ ਕੁ ਦਿਨਾਂ ਦੀ ਖਾਤਰ ਗਈ ਸੀ। ਫਿਰ ਅਸੀਂ ਆਖਿਆ ਵੀ ਜੇ ਅਸੀਂ ਇਹੋ ਜਿਹੇ ਝਮੇਲੇ 'ਚ ਪੈਂਦੇ ਹਾਂ ਅਤੇ ਫਿਰ ਸਾਨੂੰ ਟਾਈਮ ਜ਼ਿਆਦਾ ਲੱਗ ਜੂਗਾ, ਵੀ ਕੀ ਪਤਾ ਹੈ ਨਾ, ਵੀ ਕਿਉਂਕਿ ਹੁਣ ਜਿਹੜੀ ਕੁੜੀ ਆ ਉਹ ਵੀ ਇੱਥੇ ਹੋਣੀ ਹਾਜ਼ਰ ਚਾਹੀਦੀ ਆ ਜੇ ਆਪਾਂ ਕੋਈ ਵੀ ਕਾਰਵਾਈ ਕਰਦੇ ਹਾਂ ਜਾਂ ਫਿਰ ਅਸੀਂ ਆਖਿਆ ਚਲੋ ਛੱਡ ਪਰਾਂ, ਚਲੋ ਪਰਮਾਤਮਾ ਨੇ ਹੈ ਨਾ ਚੱਲ ਹੋਰ ਦੇ ਦੂਗਾ। ਚਲੋ ਬੇਟੀ ਨੂੰ ਤਾਂ ਅਸੀਂ ਉਦੋਂ ਹੀ ਮੈਂ ਚੈਨ ਕਰਵਾ ਤੀ ਸੀਗੀ ਆਉਣ ਲੱਗੀ ਨੂੰ ਹੋਰ। ਅਤੇ ਪਰ ਇਹ ਗੱਲ ਮੈਂ ਤੁਹਾਡੇ ਨਾਲ ਅੱਜ ਤਾਂ ਸ਼ੇਅਰ ਕਰਦੀ ਹਾਂ। ਅਤੇ ਕੱਲ੍ਹ ਮੈਂ ਆਪਦੀ ਫਰੈਂਡ ਨਾਲ ਵੀ ਕੀਤੀ, ਪੂਨਮ ਨਾਲ ਅਸੀਂ, ਜਦੋਂ ਮੈਂ ਚੈਨ ਉਤਾਰਨ ਲੱਗੀ ਅਤੇ ਮੈਂ ਉਹਨੂੰ ਦੱਸਿਆ, ਕਹਿੰਦੀ ਅੱਛਾ ਦੀਦੀ, ਮੈਂ ਕਿਹਾ ਮੇਰੇ ਦਿਮਾਗ 'ਚ ਨਹੀਂ ਆਇਆ, ਮੈਂ ਕਿਹਾ ਮੈਂ ਗੱਲ ਨਹੀਂ ਕਿਸੇ ਨਾਲ ਕੀਤੀ ਗੀ ਅਤੇ ਵੀ ਚਲੋ ਆ ਕੇ ਆਪਦਾ ਹੀ ਕੰਮ ਕੁੰਮ 'ਤੇ ਬਸ ਇੱਦਾਂ ਹੀ ਉਲਝੇ ਰਹੇ। ਅਤੇ ਮੈਂ ਕਿਹਾ ਇੱਦਾਂ ਸਾਡੇ ਨਾਲ ਹੋਈ, ਮੈਂ ਕਿਹਾ ਪੂਨਮ ਇੰਡੀਆ ਵਾਲੇ ਪਾਰਲਰਾਂ 'ਚ, ਅਤੇ ਵੀ ਮੈਂ ਕਿਹਾ ਐਂ ਉੱਥੇ ਵੀ ਕੀਤੀ। ਅਤੇ ਮੈਂ ਕੱਲ੍ਹ ਤਾਂ ਸ਼ੇਅਰ ਕਰਦੀ ਹਾਂ ਵੀ ਹੁਣ ਕੋਈ ਵੀ ਜਾਂਦੇ ਹਾਂ, ਪਹਿਲਾਂ ਹੀ ਗੱਲ ਤਾਂ ਆਪਾਂ ਗੋਲਡ ਦੀ ਆਪਦੀ ਜੂਲਰੀ ਜਦੋਂ ਆਪਾਂ ਦੂਜੀ ਪਾਉਣੀ ਆ ਘਰੇ ਲਾ ਕੇ ਤ ਜਾਈਏ, ਪਾਈਏ ਨਾ, ਅਤੇ ਜੇ ਲਾਉਣੀ ਆ ਹੈ ਨਾ ਆਪਦੇ ਹੱਥਾਂ ਨਾਲ ਆਪਦਾ ਆਪਦੇ ਪਰਸ 'ਚ ਜਾਂ ਜਿਹੜੇ ਵੀ ਆਪਣੇ ਨਾਲ ਹੁੰਦੇ ਉਹਨਾਂ ਨੂੰ ਫੜਾਈਏ ਹੈ ਨਾ, ਕਿਉਂਕਿ ਆਪਾਂ ਕਿਸੇ ਦੇ ਦਿਲ ਦਾ ਆਪਾਂ ਨੂੰ ਕੁਛ ਨਹੀਂ ਪਤਾ, ਹਰੇਕ ਨਹੀਂ ਹੁੰਦਾ। ਤਾਂਹੀਓ ਤਾਂ ਮੈਂ ਨਾਂ ਨਹੀਂ ਲੈਂਦੀ ਗੀ ਪਾਰਲਰ ਦਾ, ਵੀ ਚਲੋ ਹੈ ਨਾ ਉਹਨਾਂ ਦਾ ਵੀ ਵਿਚਾਰਿਆਂ ਦਾ ਕੀ ਆ ਨਾ, ਸਟਾਫ ਦੇ ਵਿੱਚ ਤਾਂ ਕੋਈ ਵੜਿਆ ਨਹੀਂ ਹੁੰਦਾ ਗਾ। ਜੇ ਹੁਣ ਸਟਾਫ ਤੋਂ ਕੋਈ ਵੀ ਗਲਤੀ ਹੁੰਦੀ ਆ ਅਤੇ ਇਹਦੇ ਵਿੱਚ ਵੀ ਕੋਈ ਵੀ ਹੈ ਨਾ ਮਾਲਕ ਆ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੁੰਦਾ ਗਾ। ਅਤੇ ਤਾਂ ਫਿਰ ਮੈਂ ਕਿਹਾ ਵੀ ਚਲੋ ਮੈਂ ਕਰਦੀ ਵੀ ਆਪਾਂ ਵੀ ਥੋ ਆਪਾਂ ਨੂੰ ਵੀ ਥੋੜ੍ਹਾ ਜਿਹਾ ਨਾ ਗਲਤੀ ਤਾਂ ਆਪਦੀ ਵੀ ਹੁੰਦੀ ਆ ਨਾ। ਜਿਵੇਂ ਹੁਣ ਮੈਨੂੰ ਵੀ ਹੋਇਆ, ਮੰਮੀ ਹੋਣੀ ਸਾਰੇ ਮੈਨੂੰ ਹੀ ਕਹਿਣ ਲੱਗ ਗਏ ਵੀ ਜਦੋਂ ਗਈ ਸੀਗੀ ਬੇਟੀ ਤੋਂ ਉਦੋਂ ਹੀ ਉਤਾਰ ਕੇ ਰੱਖਣੀ ਸੀਗੀ ਚੈਨ। ਮੈਂ ਕਿਹਾ ਵੀ ਜਦੋਂ ਕੱਲ੍ਹ ਤਿਆਰ ਹੋਈ ਸੀ, ਇਹ ਜਾਗੋ ਵਾਸਤੇ ਤਿਆਰ ਹੋਈ ਵੀ ਅਸੀਂ ਨਹੀਂ ਲਾਈ ਇਹਨੇ ਚੈਨ, ਵੀ ਕਦੇ ਵੀ ਨਹੀਂ ਲਾਈ ਗੀ ਇਹਨੇ ਇੱਥੇ ਵੀ, ਹੁਣ ਜਦੋਂ ਵੀ ਕਿਤੇ ਜਾਂਦੇ ਆਉਂਦੇ ਆ ਕਦੇ ਵੀ ਉਤਾਰੀ ਹੋਈ ਨਹੀਂ ਪਾਈ ਸੀ, ਵੀ ਕੀ ਪਤਾ ਹੈ ਨਾ ਉਹ ਥੋੜ੍ਹੇ ਜਿਹੇ ਉਹਦੀ ਆਪ ਦੀ ਹੋਈ ਕੁੜੀ ਦੀ ਹੋਈ ਬੇਈਮਾਨੀ ਸੀਗੀ, ਜਿਹੜਾ ਉਹਨੇ ਆਏਂ ਆਖਿਆ ਵੀ ਨਹੀਂ ਨਹੀਂ ਤੂੰ ਲਾ ਦੇ ਹੈ ਨਾ, ਜਦੋਂ ਇਹਦੇ ਮਨਾ ਕਰਨ ਦੇ ਬਾਵਜੂਦ ਵੀ ਇਹਨੇ ਕਹਿ ਹੀ ਦਿੱਤਾ ਸੀ ਵੀ ਮੈਂ ਕਦੇ ਉਤਾਰੀ ਹੋਈ ਨਹੀਂ ਗੀ, ਇੰਨਾ ਟਾਈਮ ਹੋ ਗਿਆ। ਅਤੇ ਫੇਰ ਵੀ ਚਲੋ ਉਹਦੀ ਕੋਈ ਹੋ ਗਈ ਬੇਈਮਾਨੀ, ਅਤੇ ਆਪਾਂ ਤਾਂ ਹੀ ਤੁਹਾਡੇ ਨਾਲ ਅੱਜ ਇਹ ਗੱਲ ਸ਼ੇਅਰ ਕੀਤੀ ਆ ਵੀ ਅੱਗੇ ਵਾਸਤੇ ਵੀ ਹੈ ਨਾ ਤੁਸੀਂ ਵੀ ਥੋੜ੍ਹਾ ਜਿਹਾ ਧਿਆਨ ਰੱਖਿਓ। ਹੁਣ ਜਿਹੜੇ ਵੀ ਆਪਣੇ ਨਾਲ ਜੁੜੇ ਆ ਵੀਰ ਭੈਣ ਹੈ ਨਾ, ਜਦੋਂ ਅਗਾਂਹ ਵੀ ਆਪਣੇ ਕੋਈ ਵੀ ਰਿਸ਼ਤੇਦਾਰ ਹੁੰਦੇ, ਆਪਾਂ ਉਹਨਾਂ ਕੋਲ ਵੀ ਗੱਲ ਕਰਦੇ ਹਾਂ ਇੱਦਾਂ ਹੋਈ ਆ, ਅਤੇ ਥੋੜ੍ਹਾ ਜਿਹਾ ਚਲੋ ਅਗਲਾ ਆਪਦਾ ਪਹਿਲਾਂ ਹੀ ਆਪਦਾ ਸੰਭਾਲ ਕੇ ਰੱਖਦਾ ਵਾ ਚੀਜ਼। ਅਤੇ ਠੀਕ ਹੈ ਜੀ, ਆਪਣੀ ਵੀਡੀਓ ਵੀ ਲੰਬੀ ਹੋ ਗਈ ਅਤੇ ਬਸ ਮੇਰਾ ਵੀ ਟਾਈਮ ਹੋਣ ਵਾਲਾ, ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਗਿਆ। ਮੇਰੀ ਚਾਹ ਵੀ ਠਾਰ ਗਈ ਆ ਗੱਲਾਂ ਗੱਲਾਂ 'ਚ। ਠੀਕ ਹੈ ਜੀ, ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਹੁਣ ਦਿਓ ਜੀ ਆਗਿਆ, ਬਾਏ ਬਾਏ, ਸਤਿ ਸ਼੍ਰੀ ਅਕਾਲ।